ਕੀ ਨਾਮ ਆ, ਕਿਹੜਾ ਪਿੰਡ ਆ?
ਪਿੰਡ ਖਡੂਰ ਸਾਹਿਬ।
ਕੀ ਘਟਨਾ ਹੋਈ ਸਾਰੀ ਇਹ?
ਇਹ ਘਟਨਾ ਭਾਜੀ ਘਰੋਂ ਗਿਆ, ਚੰਗਾ ਭਲਾ ਗਿਆ ਜੋ।
ਹਾਂਜੀ।
ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ, ਤੇ ਬਾਅਦ ਚ ਮੁੜ ਕੇ ਅੱਧੀ ਕੁ ਰਾਤ 9:30, 9 ਕੁ ਵਜੇ ਦਾ ਟਾਈਮ ਆ, ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ, ਅੰਦਰੋਂ ਉੱਥੇ ਰਾਹ 'ਚ ਹੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ?
ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ?
ਰਣਜੀਤ ਸਿੰਘ।
ਕਿੰਨੀ ਕੁ ਉਮਰ ਸੀ?
37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ।
ਕਿੰਨੇ ਬੱਚੇ ਨੇ?
ਕੁੜੀ ਮੁੰਡਾ ਵੇ।
ਕੀ ਮੰਗ ਕਰਦੇ ਜੀ?
ਮੈਂ ਤਾਂ ਕੰਮ ਕਰਦੀ ਜੋ, ਮੈਂ 100 ਰੁਪਈਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ
ਪਤਾ ਲੱਗਦਾ ਸੀ ਕਿਹਨੇ ਕੁੱਟਮਾਰ ਕੀਤੀ ਗਈ ਸਾਰੀ?
ਕੁੱਟ ਮਾਰਾ ਵੇ, ਸੱਟਾਂ ਲੱਗੀਆਂ ਆ, ਵੇਖੋ, ਆਵੇ ਲੱਗ।
ਮੇਰਾ ਨਾਂ ਸੂਰਤਾ ਸਿੰਘ।
ਮ੍ਰਿਤਕ ਕੀ ਲੱਗਦਾ ਸੀ ਤੁਹਾਡਾ?
ਇਹ ਮੇਰਾ ਭਰਾ ਸੀ ਛੋਟਾ।
ਕੀ ਘਟਨਾ ਹੋਈ ਸਾਰੀ ਇਹ?
ਘਟਨਾ ਇਹ ਹੋਈ ਆ ਵੀ ਇਹ ਵਿਚਾਰਾ ਨਸ਼ਾ ਪੱਤਾ ਮਾੜਾ ਮੋਟਾ ਕਰਦਾ ਸੀ ਤੇ ਇਹਨੂੰ ਕਿਸੇ ਆਪਣੇ ਗਿੰਦਰ ਸਰਪੰਚ ਨੇ ਸੱਟਾਂ ਪੇਟਾਂ ਮਾਰੀਆਂ ਵੀ ਮੇਰੀ ਇਹ ਚੋਰੀ ਕਰਨ ਲੱਗਾ ਸੀ ਇਹ, ਤੇ ਕੁੱਟ-ਕੁੱਟ ਕੇ ਤੇ ਇਹਦਾ ਲੱਕ ਤੋੜਤਾ ਵਿਚਾਰੇ ਦਾ ਤੇ ਮੁੜ ਕੇ ਮਾਰ ਕੇ ਤੇ ਇਹਦੇ ਘਰ ਸੁੱਟ ਗਏ। ਚੋਰੀ ਦਾ ਨਹੀਂ ਪਤਾ ਲੱਗਾ ਕੀਤੀ ਕਿ ਨਹੀਂ ਕੀਤੀ, ਚੋਰੀ ਚ ਕਰਨ ਜੋਗਾ ਤਾਂ ਹੈ ਹੀ ਨਹੀਂ ਸੀ ਇਹ। ਹਾਂ।
ਕਿੱਥੋਂ ਦਾ ਵਿਅਕਤੀ ਉਹ ਜਿਹਨੇ ਕੁੱਟਮਾਰ ਕੀਤੀ?
ਅਸੀਂ ਤਾਂ ਖਡੂਰ ਸਾਹਿਬ ਦਾ ਹੀ ਆ।
ਜੀ। ਇਸ ਸੰਬੰਧੀ ਪ੍ਰਸ਼ਾਸਨ ਉੱਚ ਅਧਿਕਾਰੀ ਆਇਆ ਕੋਈ?
ਨਹੀਂ, ਕੋਈ ਨਹੀਂ ਆਇਆ, ਹੁਣ ਆਏ ਜਿਹੜੇ ਆਏ ਆ। ਹਾਂਜੀ।
ਇਹਨਾਂ ਦਾ ਕੀ ਨਾਮ ਸੀ ਜਿਹਨਾਂ ਦੀ?
ਇਹਦਾ ਨਾਂ ਰਣਜੀਤ ਸੀ ਸਾਲਾ।
ਕਿੰਨੀ ਕੁ ਉਮਰ ਸੀ?
ਕਿੰਨੀ ਉਮਰ? 35 ਸਾਲ।
ਕੀ ਮੰਗ ਕਰਦੇ ਉੱਚ ਅਧਿਕਾਰੀਆਂ ਕੋਲ?
ਮੰਗ ਅਸੀਂ ਆਨੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਬੱਚੇ ਆ ਛੋਟੇ, ਵੇਖੋ ਨਿੱਕੇ ਨਿੱਕੇ ਬੱਚੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮੇਰਾ ਨਾਂ ਜੋਗਿੰਦਰ ਕੌਰ।
ਕੀ ਲੱਗਦਾ ਸੀ ਤੁਹਾਡਾ ਇਹ?
ਇਹ ਮੇਰਾ ਮੁੰਡਾ।
ਕੀ ਘਟਨਾ ਹੋਈ ਸਾਰੀ ਇਹ?
ਹਾਂਜੀ।
ਕੀ ਗੱਲਬਾਤ ਹੋਈ ਸਾਰੀ?
ਹੋਈ ਹੈ?
ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿੰਦੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ, ਐਵੇਂ ਪਿਆ ਦੀ ਝੂਠ ਮਾਰਾਂ ਮੈਂ। ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆਏ ਹਾਂ।
ਕਿਹਨਾਂ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ?
ਹਾਂਜੀ।
ਇਹਦੀ ਕੁੱਟਮਾਰ ਵੀ ਕੀਤੀ ਗਈ ਹੈ?
ਕੁੱਟ ਮਾਰ, ਕੁੱਟਿਆ ਕੇ ਲੱਕ ਤੋੜਿਆ।
ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ?
ਮੈਨੂੰ ਨਹੀਂ ਇੰਨਾ ਖਿਆਲ ਆਇਆ, ਗਿੰਦਰ ਕੋਈ ਆਂਦੇ, ਪਤਾ ਨਹੀਂ ਕਿਹੜਾ।
ਪੁਲਿਸ ਆਈ ਸੀ ਮੌਕੇ ਤੇ?
ਹਾਂਜੀ।
ਹਾਂਜੀ।
ਗਿੰਦਰ ਕੇ ਗਿੰਦਰ ਆ ਕੋਈ ਸਰਪੰਚ ਇੱਥੇ, ਗਿੰਦਰ ਨੇ, ਗਿੰਦਰ ਨੇ।
ਪਿੰਡ ਜੀ?
ਖਡੂਰ ਸਾਹਿਬ।
ਇਹ ਜਿਹੜਾ ਮ੍ਰਿਤਕ ਸੀ, ਕੀ ਲੱਗਦਾ ਸੀ ਤੁਹਾਡਾ?
ਇਹ ਮੇਰਾ ਸਾਂਢੂ ਦਾ ਮੁੰਡਾ ਵਾ।
ਕੀ ਘਟਨਾ ਸੀ ਸਾਰੀ ਇਹ?
ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੇ ਰਹੇ।
ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ?
ਨਹੀਂ। ਹਾਂਜੀ।
ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ?
ਮਹਾਰਾਜ ਵੀ ਨਾਂ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਵੇਖਿਆ ਨਹੀਂਗਾ, ਮੈਂ ਤੇ ਝੂਠ ਮਾਰਾਂ, ਮੈਂ ਵੇਖਿਆ ਵਾ।
ਕਿੱਥੋਂ ਦਾ ਵਾ ਉਹ ਵਿਅਕਤੀ?
ਖਡੂਰ ਸਾਹਿਬ ਦਾ।
ਜੀ।
ਇਸੇ ਪੱਟੀ ਦਾ।
ਜੀ।
ਸਰਪੰਚ ਆਂਦੇ ਉਹਨੂੰ।
ਠੀਕ ਹੈ ਜੀ। ਪ੍ਰਸ਼ਾਸਨ
ਜਿਹਦੀ ਮੌਤ ਹੋਈ ਉਹਦਾ ਕੀ ਨਾਂ ਸੀ?
ਉਹਦਾ ਨਾਂ ਸ਼ਾਲਾ ਰਣਜੀਤ ਸਿੰਘ ਨਾ ਸ਼ਾਲਾ ਸ਼ਾਲਾ ਆਂਦੇ।
ਰਣਜੀਤ ਸਿੰਘ। ਕੀ ਮੰਗ ਕਰਦੇ? ਕੀ ਮੰਗ ਕਰਦੇ ਜੀ?
ਮੈਂ ਮੰਗ ਕਾਹਦੀ ਕਰਨੀ ਆ, ਅਸੀਂ ਤਾਂ ਇਨਸਾਫ ਹੀ ਚਾਹੁੰਦੇ ਆ, ਇਨਸਾਫ ਕਰ ਦਿਓ, ਜੋ ਵੀ ਹੋ ਸਕਦਾ ਇਨਸਾਫ ਕਰੋ। ਬੱਚੇ ਤੁਸੀਂ ਵੇਖ ਆਏ, ਘਰ ਤੁਸੀਂ ਵੇਖ ਆਏ, ਘਰ ਬੂਹਾ ਤੁਹਾਂ ਵੇਖ ਲਿਆ, ਸਭ ਕੁਝ ਵੇਖ ਲਿਆ, ਇਨਸਾਫ ਕਰੋ ਜੋ ਹੁੰਦਾ।
ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ of Puran Singh, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ, ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਪਤਾ ਲੱਗਾ ਸਰ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ?
ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ।
ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੀ, ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।